ਦੋਸਤੋ, ਮੈਂ ਆਪ ਜੀ ਦਾ ਦਾਸ ਮੱਖਣ ਅਲੀ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਦੁਆਬਾ ਸਪੋਰਟਸ ਕਲੱਬ ਦੇ ਸਾਡੇ ਸਤਿਕਾਰਯੋਗ ਵੀਰ। ਹਰੇਕ ਲਈ ਸ਼ਬਦ ਮਹਾਨ ਨਹੀਂ ਵਰਤਿਆ ਜਾ ਸਕਦਾ, ਪਰ ਅੱਜ ਜਿਹੜੇ ਮੇਰੇ ਨਾਲ ਸਾਡੇ ਵੀਰ ਨੇ, ਇਹ ਵਾਕਿਆ ਹੀ ਇੱਕ ਤੋਂ ਇੱਕ ਮਹਾਨ ਨੇ। ਜਸਵੀਰ ਮੰਗੀ ਸੁਰਖਪੁਰੀਆ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ, ਨਾਲ ਸੋਨੂ ਜੰਪ ਬਰਹੂਵਾਲ, ਜੈਸ ਖੈੜਾ ਜੀ ਤੇ ਕੁਲਵਿੰਦਰ ਮੱਲੀ ਸਾਹਿਬ, ਬਲਜੀਤ ਔਜਲਾ ਤੇ ਚੰਨਾ ਹੁੰਦਲ ਸੁਰਖਪੁਰੀਆ ਪੰਡਤ ਤੇ ਸੁਰਖਪੁਰੀਆ ਦੁੱਲਾ ਮਹਾਨ ਕਬੱਡੀ ਖਿਡਾਰੀ ਤੇ ਅਮਰੀਕ ਸਿੰਘ ਜੀ, ਪੰਡਤ ਮਦਨ ਗੋਪਾਲ ਜੀ ਬੋਪਾਰਾਏ, ਪੰਮਾ ਧੰਜੂ ਮੰਗੂਪੁਰੀਆ, ਮਹਿੰਦਰ ਸੁਰਖਪੁਰੀਆ ਤੇ ਹੋਰ ਸਾਰੇ ਸਾਡੇ ਨੌਜਵਾਨ। ਅੱਜ ਅਸੀਂ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੀ ਸਰਜ਼ਮੀਨ ਤੇ ਇਕੱਠੇ ਹੋਏ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਅਸੀਂ ਦੱਸਦੇ ਆ ਰਹੇ ਹਾਂ ਵੀ ਦੂਸਰੀ ਕਬੱਡੀ ਚੈਂਪੀਅਨਸ਼ਿਪ 3 ਫਰਵਰੀ 2026 ਦਾ ਦਿਨ ਬਹੁਤ ਇਤਿਹਾਸਕ ਬਣਨ ਜਾ ਰਿਹਾ ਹੈ। ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ, ਜਿਸ ਦੇ ਵਿੱਚ ਵਰਲਡ ਦੇ ਸੁਪਰਸਟਾਰ ਖਿਡਾਰੀ ਖੇਡਣ ਦੇ ਵਾਸਤੇ ਪੁੱਜ ਰਹੇ ਨੇ, ਜਿਨ੍ਹਾਂ ਦੇ ਵਿੱਚ ਮਾਝਾ, ਦੁਆਬਾ, ਮਾਲਵਾ ਤੇ ਹਰਿਆਣਾ, ਚਾਰ ਇਹਨਾਂ ਟੀਮਾਂ ਦੇ ਵਿੱਚ ਦੁਨੀਆ ਦੇ ਸੁਪਰਸਟਾਰ ਇੱਕ ਖਿਡਾਰੀ ਖੇਡਣਗੇ। ਔਰ ਇੱਕ ਲੜਕੀਆਂ ਦਾ ਸ਼ੋਅ ਮੈਚ ਹੋਊਗਾ, ਇੱਕ ਬੱਚਿਆਂ ਦਾ ਸ਼ੋਅ ਮੈਚ ਹੋਊਗਾ, ਇੱਕ ਓਪਨ ਦਾ ਸ਼ੋਅ ਮੈਚ ਹੋਊਗਾ ਤੇ ਕਬੱਡੀ ਦੇ ਬਹੁਤ ਤਕੜੇ ਮੱਲ ਬਹੁਤ ਤਕੜਾ ਪ੍ਰਦਰਸ਼ਨ ਕਰਨਗੇ। ਜਿਹੜੇ ਪ੍ਰਾਈਜ਼ ਨੇ, ਪਹਿਲਾ ਪ੍ਰਾਈਜ਼ 6 ਲੱਖ ਹੈ, ਸੈਕੰਡ ਪ੍ਰਾਈਜ਼ 5 ਲੱਖ ਹੈ। ਜਿਹੜੇ ਬੈਸਟ ਆਉਣਗੇ, ਉਹਨਾਂ ਦੇ ਵਾਸਤੇ ਬੁਲਟ ਮੋਟਰਸਾਈਕਲ ਰੱਖੇ ਗਏ ਨੇ। ਔਰ ਜਿਹੜੇ ਕਬੱਡੀ ਦੇ ਪ੍ਰੇਮੀ ਦਰਸ਼ਕ ਵੀਰ ਪੁੱਜਣਗੇ, ਉਹਨਾਂ ਨੂੰ ਬੇਨਤੀ ਹੈ ਵੀ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ, ਚਾਹ ਦਾ ਤੇ ਹੋਰ ਜਿੰਨੇ ਵੀ ਲੰਗਰ ਹੋਊਗਾ, ਉਹ ਬਹੁਤ ਵਧੀਆ ਹੋਊਗਾ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਸਮੇਂ ਸਿਰ ਪੁੱਜਣਾ ਹੈ। ਔਰ ਜਿਹੜੇ ਮੈਚ ਨੇ, ਚਾਰ ਟੀਮਾਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੀਆਂ, ਉਹਨਾਂ ਦੇ ਦਰਮਿਆਨ ਲੀਗ ਸਿਸਟਮ ਦੇ ਨਾਲ ਮੈਚ ਜਿਹੜੇ ਕਰਵਾਏ ਜਾਣਗੇ। ਸੋ ਮੇਰੇ ਕਹਿਣ ਤੋਂ ਭਾਵ ਤੁਹਾਡੇ ਆਉਣ ਦਾ ਪੂਰਾ ਮੁੱਲ ਮੁੜੂਗਾ ਔਰ ਪੂਰਾ ਇੰਜੋਇਮੈਂਟ ਹੋਊਗਾ। ਤੇ ਕਬੱਡੀ ਦੇ ਮੈਚਾਂ ਦੀ ਸਮਾਪਤੀ ਜਦੋਂ ਹੋ ਜਾਊਗੀ, ਉਸ ਤੋਂ ਬਾਅਦ KS ਮੱਖਣ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਜਿੱਥੇ ਅਸੀਂ ਕਬੱਡੀ ਦਾ ਆਨੰਦ ਮਾਣਾਂਗੇ, ਉੱਥੇ ਪੰਜਾਬੀ ਸੱਭਿਆਚਾਰ ਦਾ ਵੀ ਆਨੰਦ ਮਾਣਾਂਗੇ। ਤੁਹਾਨੂੰ ਬੇਨਤੀ ਹੈ ਨਿਮਰਤਾ ਸਹਿਤ ਵੀ ਹੁਣ ਤੁਸੀਂ 3 ਫਰਵਰੀ 2026, ਯਾਨੀ ਕਿ ਪਰਸੋਂ ਦਾ ਦਿਨ ਜਿਹੜਾ ਹੈ, ਉਹ ਤੁਸੀਂ ਰਾਖਵਾਂ ਕਰ ਲਓ। ਆਜੋ ਫਿਰ ਸਾਰੇ ਹੀ ਹੁੰਮ ਹੁਮਾ ਕੇ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਸਾਨੂੰ ਲੋੜ ਹੈ। ਸੋ ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ, ਸੋ ਸਾਡੇ ਬਲਜੀਤ ਔਜਲਾ ਜੀ, ਸੋ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਇਹ ਵੀ ਆਪਣੇ ਵੱਲੋਂ ਸੱਦਾ ਦੇਣਗੇ।
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਉਸ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਤੇ ਸਾਡੀ ਇੱਕ ਰਿਕੁਐਸਟ ਆ ਸਾਰੇ ਕਮੈਂਟੇਟਰ ਵਾਸਤੇ ਤੇ ਕਬੱਡੀ ਕੋਚਿਸ ਵਾਸਤੇ ਕਿ ਸਿਰਫ ਸਾਰੇ ਸਨਮਾਨਿਤ ਆ, ਸਾਰੇ ਸ਼ਲਾਘਾ ਦੇ ਯੋਗ ਹੋ, ਤੁਸੀਂ ਸਾਰੇ ਸਾਡੇ ਭਰਾ ਹੋ, ਪਰ ਉਸ ਦਿਨ ਨੂੰ ਕਿਉਂਕਿ ਜ਼ਿਆਦਾ ਸਮਾਂ ਅਸੀਂ ਨਹੀਂ ਦੇ ਸਕਦੇ ਸਾਰਿਆਂ ਨੂੰ, ਸਿਰਫ ਸੱਦੇ ਹੋਏ ਕਮੈਂਟੇਟਰ ਤੇ ਸੱਦੇ ਹੋਏ ਸਾਡੇ ਰੈਫਰੀ ਸਾਹਿਬਾਨ, ਅਫੀਸ਼ੀਅਲ ਜਿਹੜੇ ਨੇ, ਉਹੀ ਸੇਵਾ ਨਿਭਾਉਣਗੇ। ਤੁਸੀਂ ਆਓ ਸਾਰੇ, ਜੀ ਆਇਆਂ ਨੂੰ, ਤੁਹਾਡਾ ਮਾਣ ਸਤਿਕਾਰ ਹੋਊਗਾ, ਪਰ ਪਲੀਜ਼ ਸਾਡੀ ਰਿਕੁਐਸਟ ਮੰਨਿਓ ਤੇ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ। ਦਰਸ਼ਕ ਸਾਰੇ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਜੀ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੂ jump kabaddi player. Doaba sports club ਵੱਲੋਂ 3 ਫਰਵਰੀ ਨੂੰ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ, ਦਰਸ਼ਕਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਟਾਈਮ ਸਿਰ ਜਿਹੜੇ ਉਹ ਮੈਚ ਸਟਾਰਟ ਕੀਤੇ ਜਾਣਗੇ।
ਤਕਰੀਬਨ 11 ਵਜੇ ਨਾਲ ਸਾਡਾ ਟੂਰਨਾਮੈਂਟ ਸਟਾਰਟ ਹੋ ਜਾਊਗਾ ਤੇ 6 ਵਜੇ ਤੱਕ ਸਾਡੇ ਟੂਰਨਾਮੈਂਟ ਦੀ ਅਸੀਂ ਸਮਾਪਤੀ ਕਰਨਾ ਚਾਹੁੰਦੇ ਹਾਂ। ਤੇ ਟੀਮਾਂ ਨੂੰ ਅਪੀਲ ਹੈ ਕਿ ਠੀਕ ਆਪਾਂ 12 ਵਜੇ ਤੱਕ ਪਹਿਲਾ ਮੈਚ ਜਿਹੜਾ ਸਟਾਰਟ ਹੋ ਜਾਏ, ਸਾਡਾ ਸਾਥ ਦਿਓ ਔਰ ਦਰਸ਼ਕ ਵੀ ਜਿਹੜੇ ਉਹ ਟਾਈਮ ਨਾਲ ਪਹੁੰਚਣ। ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ।
ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਪਹਿਲਾਂ ਤੇ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਇੱਥੇ ਪਹੁੰਚਣ ਤੇ, ਤੇ ਜਿੰਨੇ ਵੀ ਸਾਡੇ ਪੁਰਾਣੇ ਸੁਪਰਸਟਾਰ ਖਿਡਾਰੀ ਆਏ ਆ ਤੇ ਸਾਰਿਆਂ ਦਾ ਜੀ ਆਇਆਂ ਨੂੰ। ਤੇ ਜਿਹੜੇ ਰਹਿ ਗਏ ਆ ਤਾਂ ਅਸੀਂ ਹੰਬਲ ਰਿਕੁਐਸਟ ਕਰਦੇ ਆ ਵੀ ਸਾਰੇ ਖਿਡਾਰੀ ਤੇ 3 ਤਰੀਕ ਨੂੰ ਪਹੁੰਚੋ ਤੇ ਮੇਲੇ ਦੀ ਰੌਣਕ ਵਧਾਓ। ਤੁਹਾਡਾ ਆਪਣਾ ਕਪੂਰਥਲੇ ਦਾ ਮੇਲਾ ਵਾ ਤੇ ਹੁੰਮ ਹੁਮਾ ਕੇ ਸਾਰੇ ਟਾਈਮ ਨਾਲ ਆਓ, ਆਪਾਂ ਟਾਈਮ ਨਾਲ ਮੈਚ ਸ਼ੁਰੂ ਕਰੀਏ ਤੇ ਟਾਈਮ ਨਾਲ ਸਮਾਪਤੀ ਕਰੀਏ। ਤੇ ਇਸ ਕਰਕੇ ਸਾਡੇ ਕੋਲ ਹਰਿਆਣੇ ਦੀ ਟੀਮ ਕੱਲ੍ਹ ਨੂੰ ਸ਼ਾਮ ਨੂੰ ਹੀ ਪਹੁੰਚ ਜਾਣੀ ਆ, ਇਸ ਕਰਕੇ ਅਸੀਂ ਮੈਚ ਡਿਲੇ ਨਹੀਂ ਕਰਨਾ ਕੋਈ ਵੀ। ਜੇ ਹੋਰ ਵੀ ਟੀਮ ਸਾਡਾ ਸੰਪਰਕ ਕਰਨਾ ਮੰਗਦੀ ਆ, ਦੂਰੋਂ ਆਉਣਾ ਕਿਸੇ ਖਿਡਾਰੀ ਨੇ, ਉਹ ਸਾਡੇ ਕੋਲ ਕੱਲ੍ਹ ਨੂੰ ਆ ਸਕਦੇ ਆ। ਅਸੀਂ ਹੋਟਲ ਬੁੱਕ ਕੀਤੇ ਹੋਏ, ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸਾਰਾ। ਇਸ ਕਰਕੇ ਸਾਰੇ ਦਰਸ਼ਕ ਟਾਈਮ ਨਾਲ ਆਓ ਤਾਂ ਆਪਾਂ ਰਲ ਮਿਲ ਕੇ ਇਹ ਮੇਲਾ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਔਜਲਾ ਸਾਹਿਬ ਉਹਨਾਂ, ਜੰਪ ਸਾਹਿਬ ਉਹਨਾਂ ਸਾਰਾ ਤੁਹਾਨੂੰ ਦੱਸ ਹੀ ਦਿੱਤਾ। ਪਲੀਜ਼ ਇੱਕ ਇਹ ਰਿਕੁਐਸਟ ਆ ਵੀ ਪ੍ਰਸ਼ਾਸਨ ਬਹੁਤ ਸਖਤੀ ਕਰ ਰਿਹਾ, ਕੋਸ਼ਿਸ਼ ਕਰੋ ਵੀ ਆਪਾਂ 6 ਵਜੇ ਮੈਚ ਜਿਹੜੇ ਆ ਉਹ ਬੰਦ ਹੋ ਜਾਣੇ ਆ, ਕਿਉਂ ਬਹੁਤ ਟੂਰਨਾਮੈਂਟਾਂ ਤੋਂ ਹੁਣ ਵੀਡੀਓ ਵੀ ਪੈ ਗਈਆਂ ਆ। ਪ੍ਰਸ਼ਾਸਨ ਦੀ ਪੂਰੀ ਸਖਤੀ ਆ, ਉਹ ਕਹਿੰਦੇ ਵੀ ਅਸੀਂ ਕੋਈ 7:30 ਤੱਕ ਮੈਚ ਨਹੀਂ ਚੱਲਣ ਦੇਣੇ। ਪਲੀਜ਼ ਇਹ ਬੇਨਤੀ ਆ ਪਲੇਅਰਾਂ ਨੂੰ, ਟਾਈਮ ਨਾਲ ਆਓ, ਟਾਈਮ ਨਾਲ ਆਪਾਂ ਮੈਚ ਫਿਨਿਸ਼ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੁੰਮ ਹੁਮਾ ਕੇ ਬੰਦਿਆਂ ਨੂੰ ਬੇਨਤੀ ਕਰਦਾ ਵਾਂ, ਜਿੰਨੇ ਵੀ ਦਰਸ਼ਕ ਆ ਛੇਤੀ ਉਸ ਦੇ ਟਾਈਮ ਨਾਲ ਆਉਣ, 6 ਵਜੇ ਮੈਚ ਸਮਾਪਤ ਹੋਣੇ ਆ। ਬਾਕੀ ਜਿਹੜੇ ਸੀਨੀਅਰ ਪਲੇਅਰ ਸਾਰੇ ਮੇਰੇ ਤੋਂ ਬੈਚ ਦੇ ਆ, ਉਹਨਾਂ ਨੂੰ ਰਿਕੁਐਸਟ ਕਰਦਾ ਤੁਸੀਂ ਵੀ ਆਣ ਕੇ ਤੇ ਹੁੰਮ ਹੁਮਾ ਕੇ Kabaddi ਦੀ ਸ਼ਾਨ ਮਾਰੋ, ਨਾਲੇ ਆਪਣਾ ਸਨਮਾਨਿਤ ਲਓ ਤੇ ਵਧੀਆ ਵਧੀਆ ਆਪਣੇ ਪਲੇਅਰ ਇੱਥੇ ਆਉਣੇ ਆ, ਨਾਲੇ ਜੇ ਦਰਸ਼ਕ ਮੰਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।